ਬੱਚੋ, ਆਪਾਂ ਸੁਖਮਨੀ ਸਾਹਿਬ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਉਹਨਾਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਤੇ ਆਪਾਂ ਜੋ ਇਹ ਬੋਰਡ ਦੇ ਉੱਤੇ ਸ਼ਬਦ ਲਿਖੇ ਨੇ, ਪੰਕਤੀਆਂ ਲਿਖੀਆਂ, ਇਹਨਾਂ ਦੇ ਅੱਜ ਉਚਾਰਨ ਆਪਾਂ ਸਿੱਖਾਂਗੇ। ਪੰਕਤੀ ਆਉਂਦੀ ਏ, ਕਬਹੂ ਹੋਏ ਪੰਡਤ ਕਰੇ ਬਖਿਆਣ। ਹਾਹੇ ਦੇ ਦਲੈਂਕੜ ਲੱਗੀਆਂ, ਕਬਹੂ ਬੋਲਣਾ। ਹੋਏ ਪੰਡਤ ਕਰੇ ਬਖਿਆਣ, ਬੱਬਾ ਖੱਖੇ ਕੰਨਾ, ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਅੱਗੇ ਆਉਂਦਾ ਨੰਨਾ। ਬਖਿਆਣ ਉਚਾਰਨ ਕਰਨਾ, ਸਪੈਲਿੰਗ ਦੇ ਇਸ ਤਰ੍ਹਾਂ ਬਣ ਜਾਣੇ ਨੇ, ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨੰਨਾ, ਬਖਿਆਣ। ਸਮਝ ਲੱਗ ਗਈ?
ਬਖਿਆਣ, ਹਾਂਜੀ।
ਦੂਜੀ ਪੰਕਤੀ ਆਉਂਦੀ ਹੈ, ਨਾਨਾ ਰੂਪ ਜੋ ਸੁਆਗੀ ਦਿਖਾਵੈ। ਇਸ ਨੂੰ ਨਾਨਾ ਬੋਲਣਾ ਆਪਾਂ ਕੱਲ ਵੀ ਦੱਸਿਆ ਸੀ, ਨਾਨਾ ਉਚਾਰਨ ਕਰਨਾ ਹੈ। ਸੁਆਗੀ, ਸੱਸੇ ਔਂਕੜ ਐੜੇ ਕੰਨਾ ਗੱਗੇ ਬਿਹਾਰੀ, ਸੁਆਗੀ ਦਿਖਾਵੈ। ਸੱਸੇ ਔਂਕੜ ਐੜੇ ਕੰਨਾ ਗੱਗੇ ਬਿਹਾਰੀ, ਸੁਆਗੀ ਦਿਖਾਵੈ। ਸਮਝ ਲੱਗ ਗਈ?
ਹਾਂਜੀ।
ਅੱਗੇ ਪੰਕਤੀ ਆਉਂਦੀ ਏ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਇਸ ਨੂੰ ਬੜੇ ਬੜੇ ਨਹੀਂ ਬੋਲਣਾ, ਬੜੇ ਬੜੇ ਉਚਾਰਨ ਨਹੀਂ ਕਰਨਾ, ਇਸ ਨੂੰ ਵੱਡੇ ਵੱਡੇ ਉਚਾਰਨ ਕਰਨਾ। ਵੱਡੇ ਵੱਡੇ ਹੰਕਾਰੀਆ, ਹੰਕਾਰੀਆ ਬੋਲਣਾ, ਹਾਹੇ ਉੱਤੇ ਟਿੱਪੀ ਲੱਗੀ ਏ। ਹੰਕਾਰੀਆ ਨਾਨਕ ਗਰਭ, ਗਰਭ ਬੋਲਣਾ, ਬੱਬੇ ਦੀ ਆਵਾਜ਼ ਉਚਾਰਨ ਕਰਨੀ ਹੈ। ਗਰਭ ਗਲੇ, ਗਲੇ ਪੋਲਾ ਬੋਲਣਾ, ਇਸ ਨੂੰ ਗੱਲੇ ਨਹੀਂ ਬੋਲਣਾ।
ਠੀਕ ਹੈ ਜੀ।
ਠੀਕ ਆ, ਗਰਭ ਗਲੇ। ਅੱਗੇ ਪੰਕਤੀ ਆਉਂਦੀ ਏ, ਐੜਾ ਨੰਨੇ ਸਿਹਾਰੀ ਕੱਕਾ, ਅਨਕ ਤਪੱਸਿਆ ਕਰੇ ਹੰਕਾਰ। ਇਸ ਨੂੰ ਤਪੱਸਿਆ ਬੋਲਣਾ ਹੈ। ਇਸ ਨੂੰ ਕਈ ਸੰਗਤਾਂ ਅਨੇਕ ਬੋਲ ਜਾਂਦੀਆਂ, ਅਨੇਕ ਉਚਾਰਨ ਕਰਨਾ, ਇਸ ਨੂੰ ਅਣਕ ਉਚਾਰਨ ਕਰਨਾ। ਐੜਾ ਨੰਨੇ ਸਿਹਾਰੀ ਕੱਕਾ ਅਨਕ। ਲੱਗੀ ਸਮਝ?
ਹਾਂਜੀ।
ਅਨਕ ਤਪੱਸਿਆ, ਇਸ ਨੂੰ ਤਪੱਸਿਆ ਬੋਲਣਾ। ਪੱਪੇ ਦੇ ਉੱਤੇ ਅਧਕ ਲੱਗੇਗਾ ਤਪੱਸਿਆ ਬੋਲਣ ਲੱਗਿਆ। ਤਪੱਸਿਆ ਕਰੇ ਹੰਕਾਰ, ਹਾਹੀ ਦੀ ਆਵਾਜ਼ ਉਚਾਰਨ ਕਰਨੀ, ਹੰਕਾਰ। ਸਮਝ ਲੱਗ ਗਈ ਸਾਰੀਆਂ ਪੰਕਤੀਆਂ ਦੀ?
ਹਾਂਜੀ।
ਅੱਗੇ ਪੰਕਤੀਆਂ ਆ ਗਈਆਂ, ਆਪਣੇ ਚਲਤ ਆਪ ਕਰਨੈ ਹਾਰ। ਇਸ ਨੂੰ ਕਈ ਸੰਗਤਾਂ ਚਲਿਤ ਪੜ ਜਾਂਦੀਆਂ, ਲੱਲੇ ਦੇ ਸਿਆਰੀ ਲਾ ਕੇ ਤੇ ਚਲਿਤ ਪੜ ਜਾਂਦੀਆਂ। ਲੱਲੇ ਦੀ ਸਿਆਰੀ ਲੱਗੀ ਏ ਪਰ ਚਲਿਤ ਉਚਾਰਨ ਨਹੀਂ ਕਰਨਾ, ਇਸ ਨੂੰ ਚਲਤ ਬੋਲਣਾ। ਆਪਣੇ ਚਲਤ ਆਪ ਕਰਨੈ ਹਾਰ। ਘਟ ਘਟ ਸੁਣੀ ਸ਼ਰਵਣ ਬਖਿਆਣੀ। ਖੱਖੇ ਦੇ ਪੈਰ 'ਚ ਯਈਆ ਲੱਗਾ, ਇਸ ਨੇ ਐੜਾ ਬਣ ਜਾਣਾ ਤੇ ਉਚਾਰਨ ਕਰਨਾ ਬਖਿਆਣੀ। ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨਾਣੇ ਬਿਹਾਰੀ, ਬਖਿਆਣੀ। ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨਾਣੇ ਬਿਹਾਰੀ, ਬਖਿਆਣੀ। ਇਸ ਨੂੰ ਬਖਿਆਣੀ ਪੜਨਾ।
ਠੀਕ ਹੈ ਜੀ।
ਅੱਗੇ ਆ ਗਿਆ, ਸੰਤ ਕੈ ਦੂਖਣ ਇਹ ਪੰਕਤੀਆਂ ਆਉਂਦੀਆਂ, ਆਪਣੇ ਚਲਤ ਆਪ ਕਰਣੈ ਹਾਰ, ਇਸ ਨੂੰ ਚਲਿਤ ਨਹੀਂ ਉਚਾਰਨ ਕਰਨਾ, ਇਸ ਨੂੰ ਪੜ੍ਹਨਾ ਚਲਤ, ਆਪਣੇ ਚਲਤ ਆਪ ਕਰਣੈ ਹਾਰ। ਅੱਗੇ ਪੰਕਤੀ ਆਈ, ਘਟ ਘਟ ਸੁਨੀ ਸ਼ਰਵਣ ਬਖਿਆਣੀ, ਬਖਿਆਣੀ ਉਚਾਰਨ ਕਰਨਾ, ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨਾਣੇ ਬਿਹਾਰੀ, ਬਖਿਆਣੀ। ਬੱਬਾ ਖੱਖੇ ਸਿਹਾਰੀ ਐੜੇ ਕੰਨਾ ਨਾਣੇ ਬਿਹਾਰੀ, ਬਖਿਆਣੀ, ਇਸ ਨੂੰ ਬਖਿਆਣੀ ਪੜ੍ਹਨਾ ਹੈ। ਅੱਗੇ ਪੰਕਤੀ ਆ ਗਈ, ਸੰਤ ਕੈ ਦੂਖਨ ਤ੍ਰਿਗਦ ਜੋਨ ਕਿਰਮਾਏ, ਤ੍ਰਿਗਦ ਉਚਾਰਨ ਕਰਨਾ, ਪੈਰ ਦੇ ਵਿੱਚ ਰਾਰਾ ਲੱਗਾ ਹੈ। ਠੀਕ ਆ, ਤੇਰੇ ਗੱਦ ਨਹੀਂ ਬੋਲਣਾ ਕਿਉਂਕਿ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਪੈਰ ਵਿੱਚ ਅੱਧਾ ਰਾਰਾ ਲੱਗਾ ਹੈ ਤੇ ਇਸ ਨੂੰ ਤ੍ਰਿਗਦ ਬੋਲਣਾ ਇਕੱਠਾ ਹੀ ਜਲਦੀ ਦੇ ਨਾਲ। ਅੱਗੇ ਪੰਕਤੀ ਆ ਗਈ, ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਇਸ ਨੂੰ ਭੁੱਖਾ ਨਹੀਂ ਉਚਾਰਨ ਕਰਨਾ, ਦਲੈਂਕੜ ਲਾ ਕੇ ਉਚਾਰਨ ਕਰਨੇ ਨੇ ਭੂਖਾ।
ਠੀਕ ਹੈ।
ਇਸ ਨੂੰ ਰਾਜੈ ਨਹੀਂ ਬੋਲਣਾ, ਇਸ ਨੂੰ ਅਧਕ ਲਾ ਕੇ ਉਚਾਰਨ ਕਰਨਾ ਰਾਜੈ। ਠੀਕ ਆ, ਸੰਤ ਕਾ ਦੋਖੀ ਭੂਖਾ ਨਹੀਂ ਰਾਜੈ। ਅੱਗੇ ਪੰਕਤੀ ਆ ਗਈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਇਸ ਨੂੰ ਮਾਨੁਖ ਬੋਲਣਾ ਹੈ, ਮਾਨੁਖ। ਤੇ ਕਈ ਸੰਗਤਾਂ ਜਦੋਂ ਜਾਪ ਕਰਦੀਆਂ ਸੁਖਮਨੀ ਸਾਹਿਬ ਦਾ ਤੇ ਮਨੁੱਖ ਪੜ੍ਹ ਜਾਂਦੀ ਹੈ, ਮਨੁੱਖ ਕੀ ਟੇਕ, ਤੇ ਜਿਹੜਾ ਮੰਮੇ ਦੇ ਲੱਗਾ ਕੰਨਾ ਇਸ ਨੂੰ ਕੱਟ ਜਾਂਦੀਆਂ। ਮਾਨੁਖ ਬੋਲਣਾ ਹੈ, ਮਾਨੁਖ। ਮਾਨੁਖ ਕੀ ਟੇਕ ਬਿਰਥੀ, ਬਿਰਥੀ ਬੋਲਣਾ, ਬਿਰਥੀ ਨਹੀਂ ਉਚਾਰਨ ਕਰਨਾ। ਜੇ ਆਪਾਂ ਬਿਰਥੀ ਉਚਾਰਨ ਕਰਦੇ ਹਾਂ ਤੇ ਪੂਰਾ ਰ ਲੱਗਦਾ, ਇੱਥੇ ਜਲਦੀ ਦੇ ਨਾਲ ਉਚਾਰਨ ਕਰਨਾ ਬਿਰਥੀ। ਬਿਰਥੀ ਸਭ ਜਾਣ। ਤੁਹਾਨੂੰ ਸਾਰੀਆਂ ਪੰਕਤੀਆਂ ਦੀ ਸਮਝ ਲੱਗ ਗਈ ਹੈ ਨਾ?
ਹਾਂਜੀ।
ਅੱਗੇ ਪੰਕਤੀਆਂ ਆਉਂਦੀਆਂ, ਪੂਰਾ ਗੁਰ ਅਖਿਓ ਜਾ ਕਾ ਮੰਤਰ, ਇਸ ਨੂੰ ਅਖਿਓ ਬੋਲਣਾ ਹੈ, ਅੱਖੇ ਨਹੀਂ ਬੋਲਣਾ, ਊੜੇ ਦਾ ਮੂੰਹ ਖੁੱਲ੍ਹਾ ਹੈ। ਠੀਕ ਆ, ਇਸ ਨੇ ਕਿਵੇਂ ਬਣ ਜਾਣਾ? ਐੜਾ ਖੱਖੇ ਸਿਹਾਰੀ ਐੜਾ ਊੜੇ ਨੂੰ ਹੋੜਾ, ਅਖਿਓ। ਪੂਰਾ ਗੁਰ ਅਖਿਓ ਜਾ ਕਾ ਮੰਤਰ। ਸੁਬਰ, ਸੁਬਰ ਉਚਾਰਨ ਕਰਨਾ, ਇਸ ਨੂੰ ਸੋ ਭਰ ਨਹੀਂ ਬੋਲਣਾ, ਇਸ ਨੂੰ ਅਧਕ ਲਾ ਕੇ ਉਚਾਰਨ ਕਰਨਾ ਸੁਬਰ। ਠੀਕ ਆ?
ਠੀਕ ਹੈ ਜੀ।
ਹਾਂ, ਸੁਬਰ ਭਰੇ ਪ੍ਰੇਮ ਰਸ ਰੰਗ, ਇਸ ਨੂੰ ਸੋ ਭਰ ਨਹੀਂ ਉਚਾਰਨ ਕਰਨਾ, ਸੁਬਰ ਉਚਾਰਨ ਕਰਨਾ। ਅੱਗੇ ਪੰਕਤੀ ਆ ਗਈ, ਜਬ ਅਬਗਤ ਅਗੋਚਰ ਪ੍ਰਭ ਏਕਾ, ਇਸ ਨੂੰ ਅਬਗਤ ਉਚਾਰਨ ਕਰਨਾ, ਇਸ ਨੂੰ ਅਬਗਿਤ ਨਹੀਂ ਬੋਲਣਾ। ਠੀਕ ਆ, ਜਿਵੇਂ ਕਈ ਸੰਬੰਧਕ ਐੜੇ ਨੂੰ ਸੰਬੰਧਕ ਲਾ ਕੇ ਉਚਾਰਨ ਕਰ ਦਿੰਦੇ ਨੇ ਅਬਗਿਤ, ਇਸ ਤਰ੍ਹਾਂ ਨਹੀਂ ਉਚਾਰਨ ਕਰਨਾ, ਇਸ ਨੂੰ ਪੜ੍ਹਨਾ ਜਬ ਅਬਗਤ, ਇਕੱਠਾ ਹੀ ਉਚਾਰਨ ਕਰਨਾ, ਜਬ ਅਬਗਤ ਅਗੋਚਰ ਪ੍ਰਭ ਏਕਾ। ਅੱਗੇ ਪੰਕਤੀ ਆਉਂਦੀ ਹੈ, ਜਹ ਅਛਲ ਅਛੇਦ ਅਭੇਦ ਸਮਾਇਆ, ਇਸ ਨੂੰ ਅਛਲ ਨਹੀਂ ਪੜ੍ਹਨਾ, ਇਸ ਨੂੰ ਉਚਾਰਨ ਕਰਨਾ ਅਛਲ।
ਠੀਕ ਹੈ ਜੀ।
ਜਹ ਅਛਲ ਅਛੇਦ ਅਭੇਦ ਸਮਾਇਆ, ਸਾਰਿਆਂ ਦੇ ਐੜੇ ਲੱਗੇ ਨੇ, ਐੜੇ ਨਾਲ ਉਚਾਰਨ ਕਰਨੇ ਨੇ।
ਠੀਕ ਹੈ ਜੀ।
ਅੱਗੇ ਪੰਕਤੀ ਆਉਂਦੀ ਸਸੀਅਰ, ਸਸੀਅਰ ਸੂਰ ਨਖੇਤਰ ਮਹਿ ਏਕ, ਇਸ ਨੂੰ ਨਖੇਤਰ ਉਚਾਰਨ ਕਰਨਾ ਹੈ। ਠੀਕ ਆ। ਇਸ ਨੇ ਜਿਹੜਾ ਥੱਲੇ ਖੱਖੇ ਦੇ ਜਈਆ ਲੱਗਾ, ਇਸ ਨੇ ਐੜਾ ਬਣ ਜਾਣਾ। ਕਿਵੇਂ ਪੜਨਾ ਹੈ? ਸਸੀਅਰ ਸੂਰ ਨਖੇਤਰ ਮੈਂ ਏਕ, ਨੰਨਾ ਖੱਖੇ ਸਿਆਰੀ ਐੜੇ ਉੱਤੇ ਅਧਕ ਤੱਤਾ ਰਾਰਾ, ਨਖੇਤਰ। ਕਿਵੇਂ ਪੜਨਾ ਹੈ?
ਨਖੇਤਰ।
ਹਾਂ, ਸਸੀਅਰ ਸੂਰ ਨਖੇਤਰ ਮੈਂ ਏਕ। ਤੁਹਾਨੂੰ ਚਾਰੇ ਪੰਕਤੀਆਂ ਦੀ ਸਮਝ ਲੱਗ ਗਈ ਆ?
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।